ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਨਾਲ ਲੈ ਕੇ ਪਿੰਡ ਤੋਂ ਬਾਹਰ ਨਿਕਲ ਗਏ ਅਤੇ ਉਸ ਨੂੰ ਪੁੱਛਣ ਲੱਗੇ ਕਿ ਮਰਦਾਨਿਆ, ਹੁਣ ਕਿਸ ਪਾਸੇ ਜਾਣ ਨੂੰ ਤੇਰਾ ਦਿਲ ਕਰਦਾ ਹੈ, ਅਸੀਂ ਉੱਧਰ ਹੀ ਚੱਲੀਏ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿੱਧਰ ਤੁਹਾਡੀ ਮਰਜ਼ੀ ਹੈ ਚਲੋ। ਗੁਰੂ ਜੀ ਨੇ ਕਿਹਾ ਕਿ ਏਮਨਾਬਾਦ ਇੱਕ ਭਾਈ ਲਾਲੋ ਤਰਖਾਣ ਰਹਿੰਦਾ ਹੈ, ਚਲੋ ਪਹਿਲਾਂ ਉਸ ਨੂੰ ਵੇਖੀਏ। ਉਪਰੰਤ ਗੁਰੂ ਜੀ ਮਰਦਾਨੇ ਨੂੰ ਨਾਲ ਲੈ ਕੇ ਕੁਝ ਦਿਨਾਂ ਪਿੱਛੋਂ ਐਮਨਾਬਾਦ ਭਾਈ ਲਾਲੋ ਦੇ ਘਰ ਪਹੁੰਚ ਗਏ। ਲਾਲੋ ਆਪ ਜੀ ਦੇ ਦਰਸ਼ਨ ਕਰਕੇ ਬੜਾ ਪ੍ਰਸੰਨ ਹੋਇਆ ਅਤੇ ਉੱਠ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਅਸੀਸ ਦੇ ਕੇ ਕਿਹਾ, ਤੈਨੂੰ ਕਰਤਾਰ ਚਿੱਤ ਆਵੇ। ਲਾਲੋ ਨੇ ਪੁੱਛਿਆ, ਮਹਾਰਾਜ, ਤੁਸੀਂ ਕਿੱਧਰੋਂ ਆਏ ਹੋ? ਤੁਹਾਡਾ ਦਰਸ਼ਨ ਕਰਕੇ ਮੇਰੇ ਮਨ ਨੂੰ ਸ਼ਾਂਤੀ ਆ ਗਈ ਹੈ। ਗੁਰੂ ਜੀ ਨੇ ਕਿਹਾ, ਭਾਈ, ਅਸੀਂ ਪਰਦੇਸੀ ਦੇਸਾਂ ਪ੍ਰਦੇਸਾਂ ਵਿੱਚ ਫਿਰਨ ਵਾਲੇ ਹਾਂ। ਭਾਈ ਲਾਲੋ ਨੇ ਕਿਹਾ, ਜੀ ਤੁਹਾਡਾ ਸ਼ੁਭ ਨਾਮ ਕੀ ਹੈ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਤੂੰ ਆਪੇ ਜਾਣ ਜਾਏਗਾ, ਹੁਣ ਬੈਠ ਕੇ ਆਪਣਾ ਕੰਮ ਕਰ ਅਤੇ ਹਰ ਹਰ ਦਾ ਨਾਮ ਜਪਣਾ ਕਰ। ਭਾਈ ਲਾਲੋ ਨੇ ਕਿਹਾ, ਮਹਾਰਾਜ, ਤੁਹਾਡੀ ਗੱਲਬਾਤ ਤੋਂ ਇਉਂ ਜਾਪਦਾ ਹੈ ਕਿ ਤੁਸੀਂ ਨਾਨਕ ਤਪਾ ਹੋ, ਪਰ ਜਿੰਨਾ ਕੁ ਚਿਰ ਤੁਸੀਂ ਆਪ ਨਾ ਦੱਸੋ ਮੈਨੂੰ ਪ੍ਰਤੀਤ ਨਹੀਂ ਆਉਂਦੀ। ਮਰਦਾਨੇ ਨੇ ਕਿਹਾ, ਜੋ ਤੂੰ ਕਿਹਾ ਹੈ ਉਹੀ ਠੀਕ ਹੈ, ਮਨ ਵਿੱਚ ਸ਼ਰਧਾ ਰੱਖੋ। ਲਾਲੋ ਨੇ ਫਿਰ ਮਰਦਾਨੇ ਨੂੰ ਪੁੱਛਿਆ ਕਿ ਤੇਰਾ ਨਾਮ ਕੀ ਹੈ, ਜਾਤ ਕੀ ਹੈ ਅਤੇ ਘਰ ਕਿੱਥੇ ਹੈ, ਸਭ ਬਿਰਤਾਂਤ ਮੈਨੂੰ ਦੱਸ। ਮਰਦਾਨੇ ਨੇ ਦੱਸਿਆ, ਮੇਰਾ ਨਾਮ ਮਰਦਾਨਾ ਹੈ, ਮੈਂ ਬੇਦੀ ਕੁਲ ਦਾ ਮਰਾਸੀ ਹਾਂ ਅਤੇ ਇਹਨਾਂ ਮੇਰੇ ਮਾਲਕ ਦਾ ਨਾਮ ਨਾਨਕ ਜੀ ਹੈ। ਮਰਦਾਨੇ ਪਾਸੋਂ ਇਹ ਗੱਲ ਸੁਣ ਕੇ ਲਾਲੋ ਨੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੜੇ ਪ੍ਰੇਮ ਤੇ ਸਤਿਕਾਰ ਨਾਲ ਮੰਜਾ ਡਾਹ ਕੇ ਉੱਪਰ ਗੁਰੂ ਜੀ ਨੂੰ ਬਿਠਾ ਕੇ ਆਪ ਭੋਜਨ ਤਿਆਰ ਕਰਨ ਵਾਸਤੇ ਚਲਿਆ ਗਿਆ। ਪਿੱਛੋਂ ਮਰਦਾਨੇ ਨੇ ਪੁੱਛਿਆ, ਇਹ ਪੁਰਸ਼ ਕੌਣ ਹੈ ਜਿਸ ਤੇ ਆਪ ਜੀ ਨੇ ਇਤਨੀ ਕਿਰਪਾ ਕੀਤੀ ਹੈ? ਗੁਰੂ ਜੀ ਨੇ ਕਿਹਾ, ਇਹ ਪਿਛਲੇ ਕਈ ਜਨਮਾਂ ਦਾ ਭਗਤ ਹੈ ਜੋ ਹੁਣ ਸਫਲ ਹੋਇਆ ਹੈ। ਇਤਨੇ ਨੂੰ ਭਾਈ ਲਾਲੋ ਨੇ ਆਣ ਕੇ ਕਿਹਾ, ਹੇ ਦੀਨਾਨਾਥ, ਪ੍ਰਸ਼ਾਦਾ ਤਿਆਰ ਹੈ, ਚਲੋ ਛਕਣਾ ਕਰੋ। ਗੁਰੂ ਜੀ ਨੇ ਕਿਹਾ, ਇੱਥੇ ਹੀ ਲੈ ਆਵੋ। ਲਾਲੋ ਨੇ ਕਿਹਾ, ਮਹਾਰਾਜ, ਚੌਂਕੇ ਵਿੱਚ ਬੈਠ ਕੇ ਕਿਉਂ ਨਹੀਂ ਛਕਦੇ? ਗੁਰੂ ਜੀ ਨੇ ਕਿਹਾ, ਭਾਈ, ਇਹ ਸਾਰੀ ਧਰਤੀ ਹੀ ਚੌਂਕਾ ਹੈ। ਜਿਹੜੇ ਸੱਚ ਵਿੱਚ ਰਤੇ ਹੋਏ ਹਨ ਉਹ ਸਦਾ ਹੀ ਸੱਚੇ ਹੁੰਦੇ ਹਨ, ਉਹਨਾਂ ਦੇ ਮਨ ਦਾ ਭਰਮ ਮਿਟ ਗਿਆ ਹੈ। ਇਹ ਬਚਨ ਸੁਣ ਕੇ ਭਾਈ ਲਾਲੋ ਬੜੀ ਖੁਸ਼ੀ ਨਾਲ ਬਾਜਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਲੈ ਆਇਆ। ਇਸ ਬਾਜਰੇ ਦੀ ਰੋਟੀ ਨੂੰ ਵੇਖ ਕੇ ਮਰਦਾਨੇ ਨੇ ਮਨ ਵਿੱਚ ਹੀ ਗਿਲਾਨੀ ਨਾਲ ਕਿਹਾ, ਇਹ ਕੀ ਖਾਣਾ ਹੈ? ਗੁਰੂ ਜੀ ਨੇ ਉਸ ਦੇ ਮਨ ਦੀ ਗੱਲ ਜਾਣ ਕੇ ਆਖਿਆ, ਮਰਦਾਨਿਆ, ਇਹ ਖਾਣਾ ਖਾਓਗੇ ਤਾਂ ਪਤਾ ਲੱਗੇਗਾ।
ਇਹ ਆਖ ਕੇ ਗੁਰੂ ਜੀ ਨੇ ਆਪਣੇ ਹੱਥ ਨਾਲ ਮਰਦਾਨੇ ਨੂੰ ਰੋਟੀ ਦਿੱਤੀ ਅਤੇ ਕਿਹਾ ਕਿ ਦੱਸ ਕੈਸਾ ਸਵਾਦ ਆਇਆ ਹੈ। ਮਰਦਾਨੇ ਜਦ ਬੁਰਕੀ ਮੂੰਹ ਵਿੱਚ ਪਾਈ ਤਾਂ ਉਸ ਨੂੰ ਅੰਮ੍ਰਿਤ ਵਰਗਾ ਸਵਾਦ ਆਇਆ। ਤਦ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਮਹਾਰਾਜ, ਇਹ ਤਾਂ ਅਸਚਰਜ ਸਵਾਦ ਹੈ। ਭਾਈ ਲਾਲੋ ਨੇ ਇਹ ਗੱਲ ਸੁਣ ਕੇ ਕਿਹਾ, ਮਹਾਰਾਜ, ਤੁਸਾਂ ਸੁਦਾਮਾ ਦੇ ਚੌਲਾਂ, ਬਿਦਰ ਦੇ ਸਾਗ ਅਤੇ ਭੀਲਣੀ ਦੇ ਜੂਠੇ ਬੇਰਾਂ ਵਾਂਗੂ ਮੇਰੀ ਇਹ ਸੁੱਕੀ ਰੋਟੀ ਅੰਗੀਕਾਰ ਕਰਕੇ ਮੈਨੂੰ ਮਾਣ ਬਖਸ਼ਿਆ ਹੈ। ਤੁਸਾਂ ਮੇਰੇ ਜਨਮ ਜਨਮਾਂਤਰਾਂ ਦੇ ਦੁੱਖ ਕੱਟ ਦਿੱਤੇ ਹਨ। ਭਾਈ ਲਾਲੋ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਅਤੇ ਜਦ ਗੁਰੂ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਤਾਂ ਉਸ ਦੇ ਕਪਾਟ ਖੁੱਲ੍ਹ ਗਏ। ਉਸ ਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਗਈ। 3 ਦਿਨ ਉਪਰੰਤ ਮਰਦਾਨੇ ਨੂੰ ਆਪ ਜੀ ਨੇ ਪੁੱਛਿਆ, ਮਰਦਾਨਿਆ, ਹੁਣ ਕਿੱਧਰ ਜਾਣ ਦੀ ਤੇਰੀ ਇੱਛਾ ਹੈ? ਮਰਦਾਨੇ ਨੇ ਕਿਹਾ, ਹੇ ਦੀਨਾਨਾਥ, ਜਿੱਧਰ ਇੱਛਾ ਹੈ ਚਲੋ, ਮੈਂ ਤੁਹਾਡੇ ਅਨੁਸਾਰੀ ਹਾਂ। ਜਦ ਭਾਈ ਲਾਲੋ ਪਾਸੋਂ ਤੁਰਨ ਵਾਸਤੇ ਇੱਛਾ ਪ੍ਰਗਟ ਕੀਤੀ ਤਾਂ ਉਸਨੇ ਕਿਹਾ, ਮਹਾਰਾਜ ਜੀ, ਕਿਰਪਾ ਕਰਕੇ ਕੁਝ ਚਿਰ ਹੋਰ ਇੱਥੇ ਹੀ ਨਿਵਾਸ ਰੱਖੋ, ਤੁਹਾਡੀ ਸੰਗਤ ਕਰਕੇ ਮੇਰਾ ਜਨਮ ਮਰਨ ਕੱਟਿਆ ਜਾਏਗਾ। ਗੁਰੂ ਜੀ ਨੇ ਇਹ ਗੱਲ ਸੁਣ ਕੇ ਜਦ ਮਰਦਾਨੇ ਵੱਲ ਵੇਖਿਆ ਤਾਂ ਉਸਨੇ ਕਿਹਾ, ਤੁਸੀਂ ਇੱਥੇ ਮਹੀਨਾ ਭਰ ਠਹਿਰੋ, ਮੈਂ ਤਲਵੰਡੀ ਜਾ ਕੇ ਆਪਣੇ ਟੱਬਰ ਦੀ ਸੁੱਖ ਸਾਂਦ ਲੈ ਆਉਂਦਾ ਹਾਂ। ਇੱਥੋਂ ਦੇ ਲੋਕ ਮੈਨੂੰ ਹਾਸੀ ਕਰਦੇ ਹਨ ਅਤੇ ਮੇਰੇ ਮਨ ਨੂੰ ਗੁੱਸਾ ਆਉਂਦਾ ਹੈ, ਮੈਂ ਇੱਥੇ ਨਹੀਂ ਰਹਿਣਾ। ਗੁਰੂ ਜੀ ਨੇ ਕਿਹਾ, ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਲੋਕ ਤਾਂ ਕਿਸੇ ਤਰ੍ਹਾਂ ਵੀ ਖੁਸ਼ ਨਹੀਂ ਹੁੰਦੇ। ਉਹਨਾਂ ਆਖਿਆ ਕਿ ਇਸ ਕਲਯੁੱਗ ਵਿੱਚ 5 ਪ੍ਰਕਾਰ ਦੇ ਲੋਕਾਂ ਪਾਸੋਂ ਮੈਂ ਆਪਣੀ ਇੱਜ਼ਤ ਕਿਸ ਤਰ੍ਹਾਂ ਬਚਾ ਕੇ ਰੱਖਾਂ। ਜੋ ਬੋਲਦਾ ਹਾਂ ਤਾਂ ਕਹਿੰਦੇ ਹਨ ਬੜੇ ਬਕਵਾਸ ਕਰਦਾ ਹੈ, ਜੇ ਚੁੱਪ ਰਹਿੰਦਾ ਹਾਂ ਤਾਂ ਕਹਿੰਦੇ ਹਨ ਇਸ ਨੂੰ ਬੋਲਣ ਦੀ ਅਕਲ ਹੀ ਨਹੀਂ, ਜੇ ਬੈਠ ਰਹਿੰਦਾ ਹਾਂ ਤਾਂ ਕਹਿੰਦੇ ਹਨ ਕਿ ਸੱਥਰ ਪਾ ਕੇ ਬੈਠ ਰਿਹਾ ਹੈ, ਜੇ ਉੱਠ ਕੇ ਤੁਰਦਾ ਹਾਂ ਤਾਂ ਕਹਿੰਦੇ ਹਨ ਸਿਰ ਸੁਆਹ ਪਾ ਗਿਆ ਹੈ, ਜੇਕਰ ਨਿਮਰਤਾ ਧਾਰਨ ਕਰਦਾ ਹਾਂ ਤਾਂ ਕਹਿੰਦੇ ਹਨ ਕਿ ਡਰਦਾ ਭਗਤੀ ਕਰਦਾ ਹੈ। ਇਸ ਕਰਕੇ ਕਿਸੇ ਗਲੇ ਵੀ ਛੁਟਕਾਰਾ ਨਹੀਂ ਹੈ। ਕਿੱਥੇ ਮੈਂ ਸਮਾਂ ਬਤੀਤ ਕਰਾਂ? ਇਸ ਕਰਕੇ ਇੱਥੇ ਉੱਥੇ ਪਰਮਾਤਮਾ ਹੀ ਪੱਤ ਰੱਖਣ ਵਾਲਾ ਹੈ, ਲੋਕ ਕਿਸੇ ਪਾਸੇ ਵੀ ਨਹੀਂ ਛੱਡਦੇ। ਭਾਈ ਲਾਲੋ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਕਿਰਪਾ ਨਿਧਾਨ, ਇੱਕ ਮਹੀਨਾ ਹੋਰ ਮੇਰੇ ਪਾਸ ਨਿਵਾਸ ਕਰਕੇ ਦਾਸ ਨੂੰ ਨਿਹਾਲ ਕਰੋ। ਭਾਈ ਲਾਲੋ ਦੀ ਦੀਨ ਬੇਨਤੀ ਸੁਣ ਕੇ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਲਾਲੋ ਦਾ ਬਚਨ ਸਾਡੇ ਪਾਸੋਂ ਮੋੜਿਆ ਨਹੀਂ ਜਾਂਦਾ, ਇੱਕ ਮਹੀਨਾ ਇੱਥੇ ਠਹਿਰ ਕੇ ਫਿਰ ਕਿਸੇ ਹੋਰ ਪਾਸੇ ਚੱਲਾਂਗੇ। ਮਰਦਾਨੇ ਨੇ ਕਿਹਾ, ਜੀ ਫਿਰ ਮੈਨੂੰ ਆਗਿਆ ਦਿਓ, ਮੈਂ ਤਲਵੰਡੀ ਤੋਂ ਹੋ ਆਵਾਂ। ਤੁਸੀਂ ਵੀ ਜੇ ਆਪਣੇ ਘਰ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਨੂੰ ਸੁਨੇਹਾ ਦੇਣਾ ਹੈ ਤਾਂ ਦੇ ਦਿਓ। ਗੁਰੂ ਜੀ ਨੇ ਕਿਹਾ, ਸਾਡੀ ਬਾਬਤ ਜੋ ਤੂੰ ਵੇਖਦਾ ਹੈ ਸੋ ਪਿਤਾ ਜੀ ਨੂੰ ਕਹਿ ਦੇਵੀਂ ਅਤੇ ਆਪ ਛੇਤੀ ਹੀ ਆ ਜਾਵੀਂ।
ਸੋ ਆਗਿਆ ਲੈ ਕੇ ਮਰਦਾਨਾ ਤਲਵੰਡੀ ਨੂੰ ਤੁਰ ਗਿਆ। ਪਿੱਛੇ ਗੁਰੂ ਜੀ ਸਾਰਾ ਦਿਨ ਬਾਹਰ ਜੰਗਲ ਵਿੱਚ ਰਹਿੰਦੇ ਅਤੇ ਸ਼ਾਮ ਨੂੰ ਭਾਈ ਲਾਲੋ ਪਾਸ ਆ ਜਾਂਦੇ। ਲਾਲੋ ਬੜੇ ਪ੍ਰੇਮ ਨਾਲ ਆਪ ਜੀ ਦੀ ਸੇਵਾ ਕਰਦਾ ਅਤੇ ਭੋਜਨ ਤਿਆਰ ਕਰਕੇ ਛਕਾਉਂਦਾ। ਗੁਰੂ ਜੀ ਦੀ ਸੰਗਤ ਕਰਕੇ ਭਾਈ ਲਾਲੋ ਦਾ ਅਗਿਆਨ ਦੂਰ ਹੋ ਗਿਆ ਅਤੇ ਸੰਸਾਰਕ ਪਦਾਰਥਾਂ ਦੀ ਵਾਸ਼ਨਾ ਨਾਸ਼ ਹੋ ਗਈ। ਭਾਈ ਲਾਲੋ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ, ਉਸ ਦਾ ਜਨਮ ਮਰਨ ਕਟਿਆ ਗਿਆ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।